ਪੰਜਾਬ ਦੇ ਵਿੱਚ ਆਏ ਦਿਨ ਗੁੰਡਾਗਰਦੀ ਦੀਆਂ ਕਟਨਾਵਾਂ ਵਾਪਰਦੀਆਂ ਦੇਦੀਆਂ ਨੇ ਤਾਂ ਅਜਿਹੀ ਤਸਵੀਰ ਗੁਰਦਾਸਪੁਰ ਦੇ ਇੱਕ ਹਸਪਤਾਲ ਤੋਂ ਸਾਹਮਣੇ ਆਈ ਹੈ ਜਿੱਥੇ ਕਿ ਹਸਪਤਾਲ ਦੇ ਵਿੱਚ ਕੁਝ ਨੌਜਵਾਨਾਂ ਦੇ ਵੱਲੋਂ ਸ਼ਰਿਆਮ ਗੁੰਡਾਗਰਦੀ ਕੀਤੀ ਗਈ ਹੈ ਜਿੱਥੇ ਕਿ ਹਸਪਤਾਲ ਦੇ ਸਟਾਫ ਦੇ ਨਾਲ ਝੜਪ ਕੀਤੀ ਹੈ ਜਿੱਥੇ ਕਿ ਇਹ ਦੋ 13 ਜਿਹੜੀਆਂ ਸੀ ਚੈੱਕਅਪ ਕਰਵਾਉਣ ਦੇ ਲਈ ਆਈਆਂ ਸਨ ਪਰ ਥੋੜੀ ਜੀ ਗੱਲ ਨੂੰ ਲੈ ਕੇ ਤਕਰਾਰ ਦੀ ਵੱਧਗੀ ਕੀ ਉਹਨਾਂ ਨੇ ਹਸਪਤਾਲ ਦੇ ਵਿੱਚ ਹੀ ਗੁੰਡਾ ਗੁੰਡਾ ਕਰਦੀ ਜਿਹੜੀ ਕਰਨੀ ਹੈ ਸ਼ੁਰੂ ਕਰ ਦਿੱਤੀ ਤਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇਸ ਕੁੰਡਾਗਰਦੀ ਦੀ ਜਿਹੜੀ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ ਫੁਟੇਜ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕੁਝ ਨੌਜਵਾਨ ਜਿਹੜੇ ਨੇ ਉਹ ਗਲਬਾਤ ਕਰਨੇ ਤਾਂ ਬਾਅਦ ਵਿੱਚ ਆਪਣਾ ਮੂੰਹ ਬੰਦਦੇ ਹੋਈ ਦਿਖਾਏ ਦਿੰਦੇ ਨੇ ਤਾਂ ਉਸ ਤੋਂ ਬਾਅਦ ਉਹ ਡਾਕਟਰਾਂ ਦੇ ਕੈਬਨ ਦੇ ਵਿੱਚ ਜਾਂਦੇ ਨੇ ਤਾਂ ਜਾਂਦੇ ਆ ਸਾਰੀ ਉਹਨਾਂ ਤੇ ਹਮਲਾ ਕਰ ਦਿੱਤਾ ਜਾਂਦਾ ਹੈ ਤੇ ਬਾਅਦ ਵਿੱਚ ਹਮਲਾ ਕਰਕੇ ਫਰਾਰ ਹੋ ਜਾਂਦੇ ਨੇ ਪੂਰੇ ਹਸਪਤਾਲ ਦੀ ਪੰਤੂੜ ਕੀਤੀ ਜਾਂਦੀ ਹੈ ਉੱਥੇ ਕੁਝ ਮਰੀਜ਼ ਵੀ ਬੈਠੇ ਹੁੰਦੇ ਨੇ ਜੋ ਕਿ ਬਹੁਤ ਜ਼ਿਆਦਾ ਪਰੇਸ਼ਾਨ ਹੁੰਦੇ ਨੇ ਤੁਸੀਂ ਇਹਨਾਂ ਤਸਵੀਰਾਂ 'ਚ ਦੇਖ ਸਕਦੇ ਹੋ ਉਸ ਤੋਂ ਬਾਅਦ ਤੁਹਾਨੂੰ ਸੁਣਾਂ ਨੇ ਆ ਕਿ ਉਥੋਂ ਦੇ ਮੌਜੂਦ ਡਾਕਟਰਾਂ ਦਾ ਇਸ ਬਾਰੇ ਕੀ ਕਹਿਣਾ ਹੈ ਜਰੂਰ ਤੁਸੀਂ ਮਾਮਲਾ ਇਦਾਂ ਕਿ ਕਰੀਬਨ 8:30 ਵਜੇ ਕੋਈ ਦੋ ਮੈਡੀਕਲ ਲੀਗਲ ਕੇਸਿਸ ਆਏ ਨੇ ਲੜਾਈ ਝਗੜੇ ਵਾਲੇ ਕੇਸਿਸ ਉਹਨਾਂ ਦਾ ਟ੍ਰੀਟਮੈਂਟ ਬਾਰੇ ਕੀਤਾ ਹੈ ਮੈਡੀਕਲ ਲੀਗਲ ਜਿਹੜਾ ਐਮਐਲਆਰ ਹੁੰਦਾ ਉਹ ਆਪਾਂ ਕੱਟ ਦਿੱਤਾ ਡਾਕਟਰ ਰੋਹਿਤ ਡਿਊਟੀ ਤੇ ਸੀ ਕੱਟਣ ਤੋਂ ਉਪਰੰਤ ਇੱਕ ਹੋਰ ਕੋਈ ਮੈਡੀਕਲ ਲੀਗਲ ਕਟਵਾਣ ਆਏ ਨੇ ਹੁਣ ਇਦਾਂ ਹੈ ਕਿ ਉਹਨਾਂ ਨੂੰ ਆਪਾਂ ਕਹਿ ਕੇ ਤੁਸੀਂ ਪਹਿਲੇ ਇੱਥੇ ਜਿਹੜੇ ਬੈਠੇ ਨੇ ਉਹਨਾਂ ਦਾ ਕੱਟ ਲੈਣ ਦੋ ਬਾਅਦ ਤੁਹਾਡਾ ਕੱਟ ਦੇਣੇ ਉਹ ਮੈਡੀਕਲ ਲੀਗਲ ਕਟ ਦੇ ਨਾਲ ਦੇ ਨਾਲ ਹੀ ਜਿਹੜੀ ਉਹਨਾਂ ਦੀ ਪਾਰਟੀ ਸੀ ਉਹ ਪਤਾ ਲੱਗਾ ਕਿ ਉਹਨਾਂ ਦੀ ਐਂਟੀ ਪਾਰਟੀ ਉਹ ਆ ਕੇ ਤੇ ਇਹਨਾਂ ਨੂੰ ਪੈ ਗਏ ਇੱਥੇ ਬਹੁਤ ਭੰਨ ਤੋੜ ਕੀਤੀ ਪਹਿਲਾਂ ਡਾਕਟਰ ਰੋਹਿਤ ਸੀ ਉਹ ਕਿਤੇ ਬੜੀ ਮੁਸ਼ਕਲ ਨਾਲ ਇੱਥੋਂ ਨਿਕਲੇ ਪਹਿਲੇ ਉਹਨਾਂ ਨੇ ਇੱਥੇ ਸਾਡੇ ਉਪਰਲੇ ਰੂਮ ਚ ਬਹੁਤ ਭੰਨ ਤੋੜ ਕੀਤੀ ਹੈ ਸਾਡਾ ਸ਼ੀਸ਼ਾ ਤੋੜਤਾ ਸ਼ੀਸ਼ਾ ਤੋੜਨ ਤੋਂ ਬਾਅਦ ਘੁੱਟਦੇ ਘੁੱਟਦੇ ਉਹ ਵਾਰਡ ਵਿੱਚ ਚਲੇ ਗਏ ਨੇ ਵਾਰਡ ਵਿੱਚ ਜਾ ਕੇ ਉੱਥੇ ਲੜਾਈ ਕੀਤੀ ਬਹੁਤ ਜ਼ਿਆਦਾ ਉਹਨਾਂ ਦਾ ਕਿ ਵਾਰਡ ਵਿੱਚ ਸਾਡੇ ਪੇਸ਼ੈਂਟ ਵੀ ਨੇ ਤੇ ਸਾਡੇ ਜਿਹੜੇ ਬੱਚੇ ਸਟੂਡੈਂਟ ਆਂਦੇ ਨੇ ਉਹ ਵੀ ਸੀ ਉਸ ਟਾਈਮ ਉਹਨਾਂ ਆਇਆ ਕਿ ਇਹ ਇਦਾਂ ਦੀ ਘਟਨਾ ਹੈ ਕਿ ਉਹ ਆਪਣਾ ਬਚਾ ਕਿਸ ਤਰ੍ਹਾਂ ਪਰ ਸਾਨੂੰ ਉਸ ਟਾਈਮ ਐ ਸੀ ਮੈਂ ਸਭ ਤੁਸੀਂ ਕੀ ਕਰਨਾ ਚਾਹੋਗੇ ਇਹਦੀ ਘਟਨਾ ਵਾਪਰੀ ਹੈ ਦੇਖੋ ਸਾਡੀ ਪ੍ਰੋਸੈਸ਼ਨ ਤੋਂ ਇਹੀ ਮੰਗ ਹੈ ਜੀ ਆਪਾਂ ਪਹਿਲੇ ਵੀ ਆਪਣੀ ਮੰਗ ਰੱਖੀ ਹੈ ਜੀ ਸਾਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ ਆਪਣੀ ਐਮਰਜੈਂਸੀ ਅੱਛੇ ਲੜਾਈ ਝਗੜੇ ਵਾਲੇ ਕੇਸ ਵੀ ਆਉਂਦੇ ਨੇ ਐਕਸੀਡੈਂਟ ਵਾਲੇ ਕੇਸ ਵੀ ਆਉਂਦੇ ਨੇ 24 ਘੰਟੇ ਬਜਟ ਸੀ ਚੱਲਦੀ ਰਹਿੰਦੀ ਹੈ ਸਾਡੇ ਕੋ ਫੀਮੇਲ ਸਟਾਫ ਵੀ ਨੇ ਕੋਈ ਛੋਟੇ ਫੀਮੇਲ ਬੱਚੇ ਵੀ ਆਉਂਦੇ ਨੇ ਡਾਕਟਰ ਵੀ ਪੈਸੈਂਟ ਹੁੰਦੇ ਨੇ ਹਾਂ ਅਸਾਨੂੰ ਸਿਕਿਉਰਿਟੀ ਚਾਹੀਦੀ ਐ ਇਸ ਥੀਸ ਲਈ ਸਾਡੇ ਕੋ ਸਿਰਫ ਇੱਕ ਪੁਲਿਸ ਮੁਲਾਜ਼ਮ ਹੁੰਦਾ ਹੈ ਜੀ ਉਹਨੇ ਕੱਲੀ ਐਮਰਜੈਂਸੀ ਨਹੀਂ ਦੇਖਣੀ ਹੁੰਦੀ ਪੂਰਾ ਉਹਨੇ ਹਸਪੀਟਲ ਦੇਖਣਾ ਹੁੰਦਾ ਉਹ ਕੱਲਾ ਇੱਕ ਮੁਲਾਜ਼ਮ ਕੁਝ ਨਹੀਂ ਕਰ ਸਕਦਾ ਸਾਡੀ ਪ੍ਰਸ਼ਾਸਨ ਵਾਹੀ ਮੰਨਦਾ ਕਿ ਇੱਥੇ ਓਵਰ ਦਾ ਲੋਕ ਇੱਕ ਵਧੀਆ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਏ ਜਿੰਨੇ ਤੁਹਾਨੂੰ ਇਨਫ ਬੰਦੇ ਲੱਗਦੇ ਨੇ ਕਿ ਕਿੰਨੇ ਇਨਫ ਬੰਦੇ ਨੇ ਐ ਸਾਰੀ ਐਮਰਜੈਂਸੀ ਸੰਭਲ ਲਈ ਉਹਨੇ ਸਾਨੂੰ ਕੋਈ ਨਹੀਂ ਪ੍ਰੋਵਾਈਡ ਕੀਤਾ ਜਾ ਹੁਣ ਸ਼ਿਕਾਇਤ ਕਰਤੀ ਪੁਲਿਸ ਨੂੰ ਜੀ ਹਾਂ ਜੀ ਸਾਡੇ ਵੱਲੋਂ ਪੁਲਿਸ ਨੂੰ ਕੱਲ ਰਾਤ ਹੀ ਸ਼ਿਕਾਇਤ ਕਰ ਦਿੱਤੀ ਗਈ ਸੀ ਉਹਨਾਂ ਦੀ ਵੀਡੀਓ ਆਈ ਸੀਸੀਟੀਵੀ ਵੀਡੀਓ ਸਾਡੇ ਕੋਲ ਹੈਗੀ। ਕੱਲ ਕੱਲ ਇਵਨਿੰਗ 'ਚ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਵੀ ਹਸਪੀਟਲ ਦੇ ਵਿੱਚ ਕੁਝ ਬੰਦਿਆਂ ਨੇ ਆ ਕੇ ਕੁਝ ਫੋੜ-ਫੋੜ ਕਰਨ ਦਾ ਜਿਹੜਾ ਹੈਗਾ ਬਾਕੀ ਆ ਸਾਹਮਣੇ ਆਇਆ ਸੀ ਤੋਂ ਇਮੀਡੀਏਟਲੀ ਸਾਡੇ ਐਸਐਸਓ ਸਾਹਿਬ ਆਜਾ 5 ਮਿੰਟਾਂ 'ਚ ਮੋਕੇ ਤੇ ਆਲੇ ਚੁੱਕੇ। ਉਹਦੇ ਤੇ ਪਤਾ ਥਿਲੇ ਕਿ ਵੀ ਦੋ ਪਾਰਟੀਆਂ ਜਿਨ੍ਹਾਂ ਦਾ ਐਕਸੀਡੈਂਟ ਸ਼ਹਿਰ ਦੇ ਵਿੱਚ ਹੋਇਆ ਸੀ ਉਹ ਪਾਰਟੀਆਂ ਆਪਣੀ ਮੈਡੀਕਲ ਜਿਹੜੀ ਕਰਵਾਉਣ ਵਾਸਤੇ ਇੱਥੇ ਆਏ ਸੀਗੇ। ਤੋਂ ਉਹਨਾਂ ਦੇ ਆਪਾ ਪਾਰਟੀ ਦੇ ਵਿੱਚ ਆਪਸ ਵਿੱਚ ਇੱਥੇ ਇੱਕ ਵਾਕਿਆ ਹੋਇਆ ਹੈ। ਤੋ ਉਹ ਉਸ ਮੰਦ ਦੇ ਵਿੱਚ ਇਮੀਡੀਏਟਲੀ ਰਾਤ ਨੂੰ ਅਸੀਂ ਸਿਵਲ ਸਰਪੰਚ ਸਾਹਿਬ ਨਾਲ ਗੱਲ ਕਰ ਪਈ ਸੀਗੀ ਇਹਨਾਂ ਨੇ ਜਿਹੜੀ ਹੈਗੀ ਸਾਡੇ ਸਾਨੂੰ ਅਸੀਂ ਸਟੇਟਮੈਂਟ ਦੇ ਦਿੱਤੀਗੀ ਅਸੀਂ ਇਹਦੇ ਤੇ ਜਿਹੜੇ ਵੈਲੂਐਂਟ ਜਿਹੜੇ ਡਿਸਟ੍ਰਿਕਟ ਵੈਲੂਐਂਟ ਸੈਕਸ਼ਨ 'ਚ ਅਸੀਂ ਐਫ ਆਈ ਆਰ ਕਰੀਏ ਦਰਸ ਕਰਾਂਗੇ ਅਸੀਂ ਉਹ ਜਿਹੜੀ ਜਿਨ੍ਹਾਂ ਨੇ ਇਹੋ ਜਿਹਾ ਬਾਕੀ ਕੀਤਾ ਉਹਨਾਂ ਦੇ ਖਿਲਾਫ ਸਟ੍ਰਿਕਟ ਕਾਰਵਾਈ ਜਿਸੇ ਮਲੇ ਵਿੱਚ ਲਿਆਉਗੇ ਇਸ ਤੋਂ ਇਲਾਵਾ ਵੀ ਜਿਹੜੇ ਹੈਗੇ ਸਾਡੇ ਵੱਲੋਂ ਜਿਹੜੇ ਹੈਗੇ ਇਹਦੀ ਇਸ ਚੀਜ਼ ਨੂੰ ਬੜਾ ਸਟ੍ਰਿਕਲੀ ਨੋਟਿਸ ਜਿਵੇਂ ਲਿਆ ਆ ਗਿਆ ਹੈ ਸੀਵਲ

is around 1 lakh oh bhi it would be recovered from the oh, assums yeah. jinna ne eh property da damage sir so that it becomes as a deterrent to one and all uh, jehde uh, public place te jaake public property da nuksan karde ਸਸੋਟੀ ਜਿਹੜੇ ਵੈਲੇਵੈਂਟ ਜਿਹੜੇ ਪ੍ਰੋਵੀਜਨਸ ਹੈਗੇ ਆ ਉਸਪੋਸਟਲੀ ਇਸ ਕਿ ਉਹ ਤੇ ਜਨਾ ਅਨਸੈਸ ਕਿਤੇ ਜਾਊਗਾ ਅਨ ਅਕੋਰਡਿੰਗਲੀ ਜਿਹੜਾ ਨਾਸਸ਼ਰੀ ਐਕਸ਼ਨ ਹੈ ਉਹ ਸੀਮ ਲਿਮਟ ਕਰਾਂਗੇ ਅਜਾ ਇੱਕ ਵੀ ਇੰਪੋਰਟੈਂਟ ਚੀਜ਼ ਆ ਵੀ ਹੈ ਕਿ ਅਜੇ ਚ ਜਿਹੜੇ ਕੁਝ ਨਿਊਜ਼ ਵੱਲੋਂ ਦੱਸਿਆ ਗਿਆ ਹੈ ਕਿ ਡਾਕਟਰਸ ਤੇ ਡਾਕਟਰਸ ਤੇ ਵੀ ਕੋਈ ਸੱਟਾ ਸੁੱਟਾ ਲੱਗੀ ਹੈ ਇਹੋ ਜੀ ਕੋਈ ਗੱਲਬਾਤ ਨਹੀਂ ਹੈ ਜੀ ਉਹ ਦੋਨੋਂ ਵੈਲੂਏਟ ਪਾਰਟੀਆਂ ਦੇ ਡਾਕਟਰ ਦੇ ਨਾਲ ਇੱਥੇ ਕੋਈ ਵੀ ਕਿਸੇ ਵੀ ਤਰੀਕੇ ਦਾ ਕੋਈ ਇੰਸੀਡੈਂਟ ਸਾਹਮਣੇ ਨਹੀਂ ਆਇਆ ਸਰ 200 ਬੈੱਡ ਦਾ ਹਸਪਤਾਲ ਹੈਗਾ ਲੇਕਿਨ ਸਿਰਫ ਰਾਤ ਨੂੰ ਸਿਰਫ ਜ ਦਿਨੇ ਇੱਕੋ ਪੁਲਿਸ ਕਰਮੀ ਜਿਹੜਾ ਤਨਾਤ ਹੋ ਗਿਆ ਕੋਈ ਦੇਖੋ ਅਸੀਂ ਵੈਲੂਏਟ ਜਿਹੜੇ ਅਸੀਂ ਪਹਿਲਾਂ ਵੀ ਕਿਹਾ ਸੀ ਕਿ ਦੇਖੋ ਜੀ ਸਿਕਿਉਰਟੀ ਅਸੈਸ ਕਰਨਾ ਉਹ ਕੰਸਰਨ ਜਿਹੜਾ ਹੈਗੇ ਸਟੱਟ ਪਰਸੈਪਸ਼ਨ ਐਂਡ ਬਾਕੀ ਸਾਰੇ ਚੀਜ਼ਾਂ ਦੇ ਪ੍ਰੋਵੀਜ਼ਨ ਤੇ ਵੀ ਆਪਕੇ ਸਿਖਾਉਂਦੇ ਆਗੇ ਉਹ ਅਸੀਂ ਵੈਲੂਏਟ ਜਿਹੜਾ ਵੀ ਹੋਏਗਾ ਜਿਹੜੀ ਸਾਡੇ ਕ੍ਰਾਈਟੇ ਕਬਈ ਮੈਨੂੰ ਲੱਗਦਾ ਕੋਈ ਜਦ ਪਤ ਲੱਗਾ ਪਛਾਣ ਹੋਈ ਕਿ ਦੇਖੋ ਜੀ ਇਹ ਬੰਦੇ ਆਇਡੈਂਟੀਫਾਈਡ ਹੈ ਵੀਲ ਸ਼ੋਨਾ ਵਸਤਾ ਕਿਨੇ ਕਿਨੇ ਟੋਟਲ ਕਿਨੇ ਬੰਦੇ ਦੇਖੋ ਜੀ ਉਹ ਸਾਰੇ ਹੈਗੇ ਉਹ ਅਸੀਂ ਤੁਹਾਨੂੰ ਦਰਸਾਉਂਦਾ ਬੀਨਾ ਕੁਮਾਰੀ ਸਿਵਲ ਹਸਪਤਲ ਗੁਰਦਾਸਪੁਰ ਐਜ਼ ਅ ਸਟਾਫ ਨਰਸ ਕੰਮ ਕਰਦੀ ਵੀ ਹੈ ਔਰ ਮੈਂ ਜੋ ਰਾਤ ਤੇ ਪਿੱਤਿਆ ਜਿਹੜਾ ਸਮਾਂ ਆ ਰਾਤ ਦਾ ਬਹੁਤ ਹੰਗਾਮਾ ਹੋ ਚੁੱਕਾ ਹੈ ਤੇ ਲੇਕਿਨ ਇੱਥੇ ਜੋ ਹੰਗਾਮਾ ਆਇਆ ਡਾਕਟਰ ਰੋਹਿਤ ਪ੍ਰੈਜ਼ੈਂਟ ਸੀਗੇ ਔਰ ਜਿਹੜੇ ਸਟਾਫ ਸਾਡੇ ਫੀਮੇਲ ਸਟਾਫ ਜਿਹੜੀ ਅਗੇ ਰਿਤੂ ਉਹ ਵੀ ਪ੍ਰੈਜ਼ੈਂਟ ਸੀਗੇ ਜਦਕਿ ਇੱਥੇ ਜਿਹੜਾ ਆ ਹੰਗਾਮਾ ਜਿਹੜਾ ਉਹਨਾਂ ਨਹੀਂ ਚਾਹੀਦਾ ਸੀਗਾ ਪਰ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਆ ਕਿ ਅੱਗਾ ਜਿਹੜੀ ਸ਼ਾਂਤੀ ਬਣਾਈ ਰੱਖਣ ਕੋਈ ਵੀ ਹੰਗਾਮਾ ਜਿਹੜਾ ਹਸਪੀਟਲ ਦੇ ਵਿੱਚ ਨਾ ਕਰਨ ਵੈਸੇ ਤੇ ਬਾਹਰ ਵੀ ਨਹੀਂ ਕਰਨਾ ਚਾਹੀਦਾ ਗਮਾ ਜੜੋਂ ਨਾ ਕਰਨ ਤਾਂ ਕਿ ਜਿਹੜੀ ਆ ਟਾਈਟ ਜਿਹੜੀ ਸਕਿਉਰਟੀ ਜਿਹੜੀ ਹੋਣੀ ਚਾਹੀਦੀ ਆ ਪਰ ਲੇਕਿਨ ਮੈਂ ਪ੍ਰਸ਼ਾਸਨ ਕੋਲੋਂ ਮੰਗ ਕਰਦੀ ਆ ਕਿ ਇੱਥੇ ਜਿਹੜੀ ਟਾਈਟ ਸਕਿਉਰਟੀ ਦਿੱਤੀ ਜਾਵੇ ਤਾਂ ਜੋ ਜਿਹੜਾ ਡਾਕਟਰਸ اور سٹاف ਜਿਹੜਾ ਆਪਣੇ ਬੜੇ ਆਰਾਮ ਨਾਲ ਕੰਮ ਕਰ ਸਕਣ ਜਿਸ ਕਾਰਨ ਰਾਤ ਜਿਹੜੀ ਬਹੁਤ ਪਰੇਸ਼ਾਨੀ ਆ ਚੁੱਕੀ ਹੈ ਸੋ ਐਮਰਜੈਂਸੀ ਵਿੱਚ ਐਕਸੀਡੈਂਟ ਕੇਸ ਵੀ ਆ ਰਹੇ ਨੇ ਔਰ ਐਮ ਐਲ ਸੀ ਵੀ ਆ ਰਹੇ ਨੇ ਔਰ ਛੋਟੇ ਬੱਚੇ ਵੀ ਆ ਰਹੇ ਨੇ ਹਰ ਇੱਕ ਤਰ੍ਹਾਂ ਦਾ ਪੇਸ਼ੈਂਟ ਆਂਦਾ ਆ ਜਿਸ ਕਰਕੇ ਫੀਮੇਲ ਜਿਹੜੀ ਉਹ ਸਟਾਫ ਹੁੰਦੀ ਆ ਔਰ ਡਾਕਟਰ ਜਿਹੜੇ ਆ ਉੱਥੇ 24 ਘੰਟੇ ਤਾਇਨਾਤ ਰਹਿੰਦੇ ਆ ਔਰ ਬਸ ਸ਼ਾਸਨ ਕੋ ਇਹ ਹੀ ਮੰਗਾ ਕਿ ਜਿਹੜੀ ਸਨੂੰ ਟਾਈਟ ਤੋਂ ਟਾਈਟ ਸਕਿਉਰਟੀ ਜਿਹੜੀ ਉਹ ਪ੍ਰੋਵਾਈਡ ਕੀਤੀ ਜਾਵੇ ਥੈਂਕ ਯੂ